ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ ਇਹਨੂੰ। ਇਸ ਤਰ੍ਹਾਂ ਮੈਂ ਇਹਨੂੰ ਇਹ ਸ਼ੇਪ ਦਿੱਤੀ ਆ। ਹੁਣ ਆਪਾਂ ਰੀਬਨ ਲੈਣਾ ਗਾ, ਕਿਵੇਂ ਪਾਵਾਂਗੇ ਆਪਾਂ ਨੀਡਲ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ। ਮਤਲਬ ਕੋਈ ਵੀ ਕਲਰ ਦਾ ਤੁਸੀਂ ਇੱਕ ਕਲਰ ਲੈ ਸਕਦੇ ਹੋਗੇ। ਇਹ ਪੂਰਾ ਉੱਧੜ ਗਿਆ, ਮਤਲਬ ਪਹਿਲਾਂ ਮੈਂ ਯੂਜ਼ ਕੀਤਾ ਸੀਗਾ, ਇਸ ਲਈ ਪੂਰਾ ਉੱਧੜ ਗਿਆ ਇਹ। ਇਹਨੂੰ ਤੁਸੀਂ ਜਿਵੇਂ ਆਪਾਂ ਨਾ ਇਹਨੂੰ ਇੱਦਾਂ ਟੇਢਾ ਕੱਟਣਾ ਗਾ, ਫਿਰ ਇਹ ਨਾ ਦਿੜਦਾ ਨਹੀਂ ਹੈਗਾ ਗਾ। ਜੇ ਹੁਣ ਆਪਾਂ ਇਹਨੂੰ ਸਿੱਧਾ ਕੱਟਾਂਗੇ ਤਾਂ ਫਿਰ ਇਹ ਛੇਤੀ ਹੋ ਜਾਊਗਾ, ਦਿੜ ਜੂਗਾ। ਮਤਲਬ ਇਹਨੂੰ ਤੁਸੀਂ ਇੱਦਾਂ ਟੇਢਾ ਕੱਟ ਕਰਨਾ ਹੈਗਾ, ਠੀਕ ਹੈ। ਇੱਦਾਂ ਟੇਢਾ ਕੱਟ ਇੱਧਰੋਂ ਮੈਂ ਕੀਤਾ ਹੋਇਆ ਹੈਗਾ ਟੇਢਾ ਅਤੇ ਇੱਧਰੋਂ ਵੀ, ਅਤੇ ਇਹ ਵਾਲੀ ਸਾਈਡ ਹੈ ਜਿਹੜੀ ਤੁਸੀਂ ਇਹਨੂੰ ਨੀਡਲ 'ਚ ਪਾ ਸਕਦੇ ਹੋ, ਆਸਾਨੀ ਨਾਲ ਹੀ ਪੈ ਜਾਊਗਾ ਇਹ। ਅਤੇ ਮਤਲਬ ਮੇਨ ਚੀਜ਼ ਇਹੀ ਹੁੰਦੀ ਆ ਵੀ ਨੀਡਲ 'ਚ ਪੈਣਾ ਚਾਹੀਦਾ ਗਾ। ਬਾਕੀ ਤੁਸੀਂ ਨੀਡਲ ਕੋਈ ਵੀ ਲੈ ਸਕਦੇ ਹੋਗੇ, ਠੀਕ ਹੈ। ਇਹਨੂੰ ਜਿਹੜੀ ਆਪਾਂ ਗੰਢ ਲਗਾਉਣੀ ਆ ਉਹਦਾ ਧਿਆਨ ਰੱਖਿਓ, ਇਹ ਜ਼ਿਆਦਾ ਸੋਫਟ ਹੁੰਦੇ ਇਸ ਲਈ ਇਹਨੇ ਗੰਢ ਖੁੱਲ੍ਹ ਜਾਂਦੀ ਹੈਗੀ। ਇੱਦਾਂ ਇਹਦੀ ਗੰਢ ਪੂਰੇ ਵਧੀਆ ਤਰੀਕੇ ਨਾਲ ਲਗਾਇਓ ਜੇ ਤੁਸੀਂ ਸੂਟ 'ਤੇ ਕਰ ਰਹੇ ਹੋ। ਜਿਹੜਾ ਆਪਣਾ ਆਹ ਸੋਫਟ ਵਾਲਾ ਪਾਸਾ ਹੁੰਦਾ ਨਾ, ਇਹ ਤੁਸੀਂ ਉੱਪਰ ਰੱਖਣਾ ਗਾ, ਮਤਲਬ ਇੱਦਾਂ ਘੁਮਾ ਦਿਓ ਇਹਨੂੰ। ਆਪਣਾ ਸੋਫਟ ਵਾਲਾ ਪਾਸਾ ਹੈਗਾ, ਤੁਸੀਂ ਇਹਨੂੰ ਉੱਪਰ ਰੱਖਣਾ ਗਾ। ਤੁਸੀਂ ਇੱਦਾਂ ਫੜ ਕੇ ਅੰਗੂਠੇ ਦੀ ਸਹਾਇਤਾ ਲੈ ਲਿਓ, ਅੰਗੂਠੇ ਨਾਲ ਇੱਦਾਂ ਫੜ ਲਿਓ ਇਹਨੂੰ। ਫੜਨ ਤੋਂ ਬਾਅਦ ਤੁਸੀਂ ਇੱਦਾਂ ਕਰਕੇ ਨੀਡਲ ਨੂੰ ਆਹ ਵਾਲੀ ਜਿੱਡੀ ਕੁ ਆਪਾਂ ਪੈਟਲ ਦਾ ਸਾਈਜ਼ ਰੱਖਣਾ, ਐਡਾ ਰੱਖਣਾ, ਇੰਨਾ ਰੱਖਣਾ ਨਾ, ਜਿੰਨਾ ਵੀ ਰੱਖਣਾ, ਉੱਥੋਂ ਦੀ ਤੁਸੀਂ ਲੰਘਾ ਦੇਣਾ ਗਾ ਨੀਚੇ ਨੂੰ। ਆਹ ਦੇਖੋ, ਇੱਦਾਂ ਇੱਕ ਪੈਟਲ ਦੀ ਸ਼ੇਪ ਲੈ ਲੂਗਾ। ਮਤਲਬ ਇਹਨੂੰ ਤੁਸੀਂ ਸਿੰਥੈਟਿਕ ਕੱਪੜੇ 'ਤੇ ਟਰਾਈ ਕਰਿਓ, ਮੇਰੇ ਹਿਸਾਬ ਨਾਲ ਸਿੰਥੈਟਿਕ ਕੱਪੜੇ 'ਤੇ ਜ਼ਿਆਦਾ ਇਹ ਵਧੀਆ ਲੱਗੂਗਾ। ਇੱਦਾਂ ਇਹਦੀ ਆਪਾਂ ਪੂਰੇ ਉਹਦੇ ਵਿੱਚ ਪੈਟਲਸ ਬਣਾ ਲਾਂਗੇ।
ਸੂਟ ਵੀ ਤੁਸੀਂ ਇਹਨਾਂ ਰੈਡੀ ਕਰ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ, ਕੋਈ ਖਰਾਬ ਵਰਾਬ ਨਹੀਂ ਹੁੰਦਾ ਹੈਗਾ ਇਹ। ਵੀ ਕਈ ਵਾਰੀ ਆਪਾਂ ਡਰਦੇ ਹੁੰਦੇ ਹਾਂ ਵੀ ਕਿਤੇ ਆਪਣਾ ਸੂਟ ਖਰਾਬ ਨਾ ਹੋ ਜਾਏ, ਨਹੀਂ ਖਰਾਬ ਹੁੰਦਾ ਹੈਗਾ। ਇਹ ਬਹੁਤ ਵਧੀਆ ਚੀਜ਼ ਆ, ਨਾ ਹੀ ਇਹ ਦਿੜਦੇ ਹੈਗੇ, ਬਸ ਇਹਦੀ ਗੰਢ ਦੇਣ ਵੇਲੇ ਥੋੜ੍ਹਾ ਧਿਆਨ ਰੱਖਣਾ ਪੈਂਦਾ ਗਾ ਆਪਾਂ ਨੂੰ। ਨਾ ਹੀ ਇਹ ਖਰਾਬ ਹੁੰਦੇ ਆ ਅਤੇ ਨਾ ਹੀ ਇਸ 'ਚੋਂ ਕਲਰ ਵਗੈਰਾ ਨਿਕਲਦਾ ਗਾ। ਇੱਕ ਮੈਨੂੰ ਕਮੈਂਟ ਹੋਰ ਆਇਆ ਸੀਗਾ ਥਰੈਡ ਬਾਰੇ ਵੀ ਇਹ 'ਚੋਂ ਕਲਰ ਨਹੀਂ ਹੈ ਨਾ, ਵੀ ਜਿਹੜੀਆਂ ਵੀ ਐਂਕਰ ਥਰੈਡ ਦੀਆਂ ਮਤਲਬ ਸੂਟਸ ਨੇ ਮੈਂ ਬਹੁਤ ਜ਼ਿਆਦਾ ਬਣਾਏ ਆ, ਕੋਈ ਉਹਦੇ ਵਿੱਚ ਕਲਰ ਦੀ ਸ਼ਿਕਾਇਤ ਨਹੀਂ ਆਈ ਹੈਗੀ ਗੀ ਅਤੇ ਨਾ ਹੀ ਉਹ 'ਚੋਂ ਕਲਰ ਨਿਕਲਦਾ। ਮੈਂ ਆਪ ਵੀ ਯੂਜ਼ ਕਰਕੇ ਦੇਖਿਆ ਹੋਇਆ ਹੈਗਾ, ਮਤਲਬ ਮੈਂ ਪਾਣੀ ਵਿੱਚ ਭਿਉਂ ਕੇ ਹੈ ਨਾ ਉਹਨਾਂ ਨੂੰ ਦੇਖਿਆ ਹੋਇਆ ਵੀ ਕੋਈ ਕਲਰ ਵਗੈਰਾ ਨਹੀਂ ਨਿਕਲਦਾ ਹੈਗਾ ਉਹਨਾਂ 'ਚੋਂ।
ਭੈਣ ਤੂੰ ਨਾ ਲਿਆ ਕਰ, ਮੈਂ ਘੈਂਟ ਹੈਗੀ ਹੁੰਦੀ ਆ, ਖਰਾਬ ਨਾ ਕਰਿਆ ਕਰ, ਪੈਸੇ ਲੈ ਗਏ।
ਮੈਂ ਮੇਰੇ ਕੋਲ ਜਾਣਾ।
ਇਹ ਵੀ ਘੈਂਟ ਨੇ।
ਉਹ
ਉਹ ਆਈ ਤਾਂ
ਹਾਂ।
ਆਈ ਤਾਂ ਮੋਬਾਈਲ ਦਿਖਾਇਆ ਨਾ, ਦੋ ਵਾਰੀ ਉੱਠ ਮਿਲਿਆ ਪੈ ਜਾਣ ਕੀ ਹੋਊਗਾ ਤੁਹਾਡਾ।
ਦੋ ਵਾਰੀ।
ਇਹ ਸੋਫਟ ਹੁੰਦੇ ਹੈਗੇ, ਕੋਈ ਇਹਦੇ ਵਿੱਚ ਆਪਾਂ ਨੂੰ ਇਸ਼ੂ ਨਹੀਂ ਆਉਂਦਾ ਹੈਗਾ ਗਾ ਇੱਦਾਂ ਵੀ ਉਹਦੇ ਵਿੱਚ ਦੀ ਹੈ ਨਾ ਕੱਪੜੇ ਵਿੱਚ ਦੀ ਲੰਘਣਗੇ ਜਾਂ ਨਾ, ਇੱਦਾਂ ਦੀ ਕੋਈ ਉਹ ਨਹੀਂ ਹੁੰਦੀ ਗੀ, ਮਤਲਬ ਸੋਫਟ ਹੁੰਦੇ ਨੇਗੇ, ਕੱਪੜੇ ਵਿੱਚ ਦੀ ਆਸਾਨੀ ਨਾਲ ਹੀ ਇਹ ਲੰਘ ਜਾਂਦੇ ਨੇਗੇ। ਜਿਵੇਂ ਆਪਾਂ ਇੱਕ ਨੋਟ ਜਿਹੀ ਲਗਾਉਣੇ ਹੁੰਦੇ ਹਾਂ, ਉਹ ਵਾਲਾ ਡਿਜ਼ਾਇਨ ਵੀ ਇਹਨਾਂ ਕੰਪਲੀਟ ਆਪਾਂ ਕਰ ਸਕਦੇ ਹੈਗੇ। ਉਹ ਵਾਲਾ ਵੀ ਬਹੁਤ ਸੋਹਣਾ ਬਣਦਾ ਇਹਦੇ ਨਾਲ ਡਿਜ਼ਾਇਨ, ਮੈਂ ਤੁਹਾਨੂੰ ਉਹ ਵੀ ਦਿਖਾਉਂਗੀ।
ਆਪਾਂ ਇਹ ਫਲਾਵਰ ਕੰਪਲੀਟ ਕਰ ਲਈਏ। ਮਤਲਬ ਜਿਹੜੀਆਂ ਆਹ ਪੈਟਲਸ ਨੇ ਆਪਾਂ ਵੱਡੀਆਂ ਰੱਖੀਆਂ, ਨੀਚੇ ਵਾਲੀਆਂ ਥੋੜ੍ਹੀਆਂ ਛੋਟੀਆਂ ਰੱਖਾਂਗੇ ਇਸ ਤੋਂ, ਜੇ ਇਹਦੀ ਸ਼ੇਪ ਪ੍ਰੋਪਰ ਬਣ ਸਕੇ ਇਸ ਲਈ। ਦੇਖੋ ਜੀ, ਆਪਾਂ ਪੂਰਾ ਫਲਾਵਰ ਕੰਪਲੀਟ ਕਰ ਲਿਆ। ਜਿਹੜਾ ਹੁਣ ਆਹ ਵਿਚਲਾ ਹਿੱਸਾ ਹੈਗਾ ਨਾ, ਤੁਸੀਂ ਇਹਨੂੰ ਥਰੈਡ ਨਾਲ ਵੀ ਭਰ ਸਕਦੇ ਹੋ, ਨਹੀਂ ਫਿਰ ਇਹਦੇ ਨਾਲ ਹੀ ਤੁਸੀਂ ਜੇ ਨੋਟ ਲਗਾਉਣੀ ਹੈ ਤੁਸੀਂ ਇਹਦੇ ਨਾਲ, ਵੈਸੇ ਜਿਵੇਂ ਆਪਾਂ ਥਰੈਡ ਨਾਲ ਲਗਾਉਣੀ ਆ ਉੱਦਾਂ ਹੀ ਤੁਸੀਂ ਇਹਦੇ ਨਾਲ ਲਗਾ ਸਕਦੇ ਹੋਗੇ। ਜੇ ਤੁਸੀਂ ਥਰੈਡ ਨਾਲ ਲਗਾਉਣੀ ਹੈ ਤਾਂ ਥਰੈਡ ਨਾਲ, ਹੈ ਨਾ। ਜੇ ਥੋੜ੍ਹਾ ਬਰੀਕੀ ਕੰਮ ਚਾਹੁੰਦੇ ਹੋ ਤਾਂ ਥਰੈਡ ਨਾਲ ਲਗਾ ਲਿਓ, ਜਿਹੜੇ ਕਾਟਨ ਥਰੈਡ ਹੁੰਦੇ ਉਹਨਾਂ ਨਾਲ, ਨਹੀਂ ਫਿਰ ਤੁਸੀਂ ਇਹਦੇ ਨਾਲ ਇੱਦਾਂ ਇੱਥੇ ਨੋਟ ਲਗਾ ਸਕਦੇ ਹੋ।
ਦੇਖਦੇ
ਇਹਨੂੰ ਪੂਰੇ ਨੂੰ ਫਿਲ ਕਰਨਾ ਗਾ ਅੰਦਰੋਂ,
ਕੋਈ ਆਪਣੀ ਅੱਖਾਂ ਨਹੀਂ
ਮਤਲਬ ਫਿਰ ਇਹਦੀ ਇੱਕ ਸ਼ੇਪ ਜਿਹੀ ਬਣ ਜੂਗੀ।
ਬਸ।
ਪੂਰੇ ਨੂੰ ਫਿਲ ਕਰਨ ਤੋਂ ਬਾਅਦ ਤੁਸੀਂ ਇਹਦੀਆਂ ਪੈਟਲਸ ਰੈਡੀ ਕਰਨੀਆਂ ਨੇ। ਪੈਟਲਸ ਕਿਵੇਂ ਰੈਡੀ ਕਰਾਂਗੇ ਆਪਾਂ, ਮੈਂ ਤੁਹਾਨੂੰ ਉਹ ਵੀ ਦਿਖਾਉਂਗੀ। ਬਸ ਉਹਦੇ ਲਈ ਤੁਹਾਨੂੰ ਕਲਰ ਅਲੱਗ ਲੈਣਾ ਗਾ। ਮਤਲਬ ਮੈਨੂੰ ਜ਼ਿਆਦਾ ਨਾ ਬਰੀਕੀ ਕੰਮ ਹੀ ਪਸੰਦ ਹੈਗਾ। ਜਿਵੇਂ ਆਪਣੀ ਉਹ ਵਾਲੀ ਹੈਗਾ ਗਾ ਥਰੈਡ ਹੈ ਨਾ ਕਾਟਨ ਦਾ, ਉਹ ਜ਼ਿਆਦਾ ਸੋਹਣਾ ਲੱਗੂਗਾ ਇਹਦੇ ਵਿੱਚ ਆਹ ਚੀਜ਼ ਨਾਲੋਂ। ਨਹੀਂ ਫਿਰ ਤੁਸੀਂ ਹੋਰ ਕਲਰ ਦੀ ਇਹ ਚੀਜ਼ ਹੈ ਨਾ ਲਗਾ ਸਕਦੇ ਹੋਗੇ, ਜਿਵੇਂ ਇੱਦਾਂ ਭਰ ਸਕਦੇ ਹੋ, ਜਿਵੇਂ ਇਹਦੇ ਵਿੱਚ ਕੋਈ ਹੋਰ ਕਲਰ ਜਿਹੜਾ ਇਹਨੂੰ ਜੱਚਦਾ ਹੋਵੇ, ਠੀਕ ਆ। ਨਹੀਂ ਫਿਰ ਤੁਸੀਂ ਕਾਟਨ ਥਰੈਡ ਨਾਲ ਕੋਈ ਵੀ ਕਲਰ ਫਿਲ ਕਰ ਸਕਦੇ ਹੋਗੇ। ਅਤੇ ਜਿਵੇਂ ਹੁਣ ਆਪਾਂ ਇਹਦੀਆਂ ਪੈਟਲਸ ਲਗਾਉਣੀਆਂ ਨੇਗੀਆਂ, ਪੈਟਲਸ ਆਪਾਂ ਲਗਾਵਾਂਗੇ ਗ੍ਰੀਨ ਕਲਰ ਦੀਆਂ। ਮੈਂ ਧਾਗਾ ਖਤਮ ਕਰ ਦਿਆਂ, ਨਾਲੇ ਤੁਸੀਂ ਦੇਖ ਲਓ ਵੀ ਕਿੱਦਾਂ ਬਣ ਰਹੀ ਹੈ। ਇੱਦਾਂ ਸੂਈ ਦੇ ਉੱਪਰ ਦੋ ਰਾਊਂਡ ਲਗਾ ਕੇ, ਚਾਹੇ ਇੱਕ ਰਾਊਂਡ ਲਗਾ ਕੇ ਵੀ ਤੁਸੀਂ ਬਣਾ ਸਕਦੇ ਹੋਗੇ। ਬਸ ਫਿਰ ਥੋੜ੍ਹਾ ਜਿਹਾ ਛੋਟਾ ਬਣ ਜਾਊਗਾ, ਨਹੀਂ ਫਿਰ ਦੋ ਲਗਾ ਲਿਓ, ਇੱਕ ਲਗਾਉਣਾ ਇੱਕ ਰਾਊਂਡ ਲਗਾ ਲਿਓ, ਦੋ ਲਗਾਉਣੇ ਦੋ ਲਗਾ ਲਿਓ। ਜੇ ਤੁਸੀਂ ਇੱਦਾਂ ਇਹਨੂੰ ਬਟੇ ਦੇਣੇ ਆ, ਤੁਸੀਂ ਇਹਨੂੰ ਇੱਦਾਂ ਬਟੇ ਦੇ ਸਕਦੇ ਹੋਗੇ।
ਸਿੱਧੇ ਲਗਾਉਣੇ ਆ ਸਿੱਧੇ ਲਗਾ ਸਕਦੇ ਹੋ, ਬਟੇ ਦੇਣੇ ਆ ਬਟੇ ਦੇ ਸਕਦੇ ਹੋ, ਜਿਵੇਂ ਮਰਜ਼ੀ ਤੁਸੀਂ ਇਹਦੀ ਨੋਟ ਲਗਾ ਲਿਓ। ਮਤਲਬ ਥਰੈਡ ਨਾਲ ਹੀ ਲਗਾਇਓ ਜ਼ਿਆਦਾ, ਮੈਨੂੰ ਤਾਂ ਉਸੇ ਨਾਲ ਹੀ ਜ਼ਿਆਦਾ ਵਧੀਆ ਲੱਗਦਾ ਗਾ। ਜੇ ਆਪਾਂ ਥਰੈਡ ਨਾਲ ਲਗਾਵਾਂਗੇ ਤਾਂ ਥੋੜ੍ਹਾ ਧਾਗਾ ਵੀ ਐਕਸਟਰਾ ਸੀਗਾ। ਪੈਟਲਸ ਦੀ ਇੱਕ ਵਾਰੀ ਤੁਹਾਨੂੰ ਪ੍ਰੋਬਲਮ ਆ ਸਕਦੀ ਹੈ ਬਣਾਉਣ 'ਚ, ਮਤਲਬ ਜਿਹੜੀਆਂ ਆਹ ਵਾਲੀਆਂ ਪੈਟਲਸ ਨੇ, ਬਸ ਤੁਸੀਂ ਅਗਲੀ ਵਾਰ ਸਹੀ ਬਣਾ ਲਓਗੇ। ਇੱਕ ਦੋ ਵਾਰੀ ਪ੍ਰੋਬਲਮ ਆ ਜਾਂਦੀ ਹੁੰਦੀ ਹੈ, ਮਤਲਬ ਆਪਾਂ ਨੂੰ ਜੇ ਨਾ ਬਣਨ, ਆਪਾਂ ਇਹ ਸੋਚ ਲੈਂਦੇ ਹਾਂ ਵੀ ਬਣਦਾ ਨਹੀਂ ਹੈਗਾ ਆਪਣੇ ਤੋਂ, ਹੈ ਨਾ, ਬਟ ਇੱਦਾਂ ਨਹੀਂ ਹੁੰਦਾ। ਆਪਾਂ ਕੋਸ਼ਿਸ਼ ਕਰਾਂਗੇ ਤਾਂ ਜ਼ਰੂਰ ਬਣੂਗਾ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਵੀ ਆਪਾਂ ਕੋਈ ਵੀ ਕੰਮ ਔਖਾ ਨਹੀਂ ਹੁੰਦਾ ਗਾ, ਕਰ ਸਕਦੇ ਹੁੰਦੇ ਆਪਾਂ। ਬਟ ਜੇ ਆਪਾਂ ਕੋਸ਼ਿਸ਼ ਹੀ ਨਹੀਂ ਕਰਾਂਗੇ ਫਿਰ ਤਾਂ ਸਾਰੇ ਕੰਮ ਹੀ ਔਖੇ ਆ, ਮਤਲਬ ਫਿਰ ਨਹੀਂ ਆਪਾਂ ਕੁਛ ਵੀ ਨਹੀਂ ਬਣਾ ਸਕਦੇ ਫਿਰ ਤਾਂ। ਅਤੇ ਇੱਦਾਂ ਤੁਸੀਂ ਫਲਾਵਰ ਬਣਾ ਲਿਓ। ਵੈਸੇ ਤੁਹਾਨੂੰ ਫਲਾਵਰ ਦੇ ਡਿਜ਼ਾਇਨ ਪਿੰਟਰੈਸਟ ਦੇ ਉੱਤੇ ਬਹੁਤ ਸਾਰੇ ਮਿਲ ਜਾਣਗੇ। ਇਹਦੇ ਵਿੱਚ ਗ੍ਰੀਨ ਕਲਰ ਸਿਰਫ ਇੱਕੋ ਹੀ ਆ, ਦੇਖਦੇ ਹਾਂ। ਆਹ ਵਾਲਾ ਗ੍ਰੀਨ ਕਲਰ, ਮਹਿੰਦੀ ਕਲਰ ਆ ਇਹਦੇ ਵਿੱਚ। ਮੈਂ ਤੁਹਾਨੂੰ ਦੱਸਿਆ ਸੀ ਥਰੈਡ ਨੂੰ ਇੱਦਾਂ ਟੇਢਾ ਕੱਟਣਾ, ਠੀਕ ਹੈ, ਇਹ ਕਦੇ ਖਰਾਬ ਨਹੀਂ ਹੁੰਦਾ ਫਿਰ, ਮਤਲਬ ਇਹਦਾ ਤੜਦਿੜਕਾ ਨਹੀਂ ਹੈਗਾ ਗਾ, ਇਹਨੂੰ ਟੇਢਾ ਹੀ ਕੱਟਣਾ ਹਮੇਸ਼ਾ ਆਪਾਂ। ਗ੍ਰੀਨ ਆਪਾਂ ਪੈਟਲਸ ਬਣਾਵਾਂਗੇ। ਮੈਂ ਤੁਹਾਨੂੰ ਵੈਸੇ ਸਿਖਾ ਰਹੀ ਹਾਂਗੀ, ਵੈਸੇ ਪੈਟਲਸ ਤਾਂ ਕੋਈ ਫਲਾਵਰ ਦੀ ਕਿਹੜਾ ਆਪਣਾ ਕੋਈ ਸੂਟ ਵਗੈਰਾ ਨਹੀਂ ਹੈਗਾ, ਪੀਸ ਆ। ਪੈਟਲਸ ਇੱਕ ਵਾਰੀ ਤੁਹਾਨੂੰ ਦੱਸਣੀਆਂ ਜ਼ਰੂਰੀ ਨੇ। ਇਹਦੀ ਗੰਢ ਜ਼ਰੂਰ ਪੱਕੀ ਕਰ ਲਿਓ ਕਿਉਂਕਿ ਖੁੱਲ੍ਹ ਸਕਦੀ ਆ, ਕਿਉਂਕਿ ਇਹ ਜ਼ਿਆਦਾ ਤਿਲਕਣੇ ਹੁੰਦੇ ਨੇ, ਇਸ ਕਰਕੇ ਇਹਦੀ ਗੰਢ ਖੁੱਲ੍ਹਣ ਦੀ ਦਿੱਕਤ ਆਉਂਦੀ ਆ। ਜਿੱਦਾਂ ਇੱਥੇ ਆਪਾਂ ਪੈਟਲਸ ਬਣਾਉਣੀਆਂ ਨੇ, ਆਹ ਚੀਜ਼ ਨੂੰ ਤੁਸੀਂ ਉੱਪਰ ਕਰ ਲਿਓ ਜਿਹੜਾ ਸੋਫਟ ਹੈ, ਘੁਮਾ ਕੇ।
ਬਸ ਉਹੀ ਤਰੀਕਾ ਗਾ। ਇਹ ਵਾਲੀ ਪੈਟਲਸ ਵੱਡੀਆਂ ਬਣਾ ਲਓ ਤੁਸੀਂ, ਸ਼ੇਪ ਆਪਦੇ ਹਿਸਾਬ ਨਾਲ ਹੈ ਨਾ, ਕਿੱਡੀ ਵੀ ਸ਼ੇਪ ਤੁਸੀਂ ਇਹਨਾਂ ਦੀ ਬਣਾ ਸਕਦੇ ਹੋਗੇ। ਸ਼ੇਪ ਤੁਸੀਂ ਆਪਦੇ ਹਿਸਾਬ ਨਾਲ ਰੱਖ ਲਿਓ ਇਹਦੀ, ਜਿੰਨੀ ਕੁ ਤੁਸੀਂ ਕਰਨੀ ਹੋਊਗੀ, ਠੀਕ ਹੈ। ਆਹ ਧਾਗਾ ਨੀਚੇ ਹੈ ਨਾ ਜਿਹੜਾ, ਇਹ ਪ੍ਰੋਬਲਮ ਕਰ ਰਿਹਾ, ਆਪਾਂ ਇਹਨੂੰ ਕੱਟ ਕਰ ਦਿੰਦੇ ਹਾਂ। ਮਤਲਬ ਆਹ ਚੀਜ਼ ਨੂੰ ਤੁਸੀਂ ਘੁਮਾ ਕੇ ਸਿੱਧਾ ਕਰ ਲੈਣਾ ਇੱਥੋਂ, ਅਤੇ ਫਿਰ ਆਪਾਂ ਇੱਦਾਂ ਇਹਦੀ ਪੈਟਲਸ ਤਿਆਰ ਕਰਨੀਆਂ ਨੇ। ਜਿਵੇਂ ਤੁਸੀਂ ਕੋਈ ਸ਼ੇਪ ਵਗੈਰਾ ਵੀ ਇਹਦੀ ਬਣਾ ਕੇ ਹੈ ਨਾ, ਇੱਦਾਂ ਵੀ ਬਣਾ ਸਕਦੇ ਹੋਗੇ ਇੱਥੋਂ। ਇਸ ਤੋਂ ਥੋੜ੍ਹੇ ਜਿਹੇ ਪਤਲੇ ਰੀਬਨ ਲਓਗੇ ਤਾਂ ਵਧੀਆ ਰਹੂਗਾ, ਬੈਸਟ ਰਹੂਗਾ। ਮੈਨੂੰ ਤਾਂ ਨਹੀਂ ਮਿਲੇ ਹੈਗੇ ਇਸ ਤੋਂ, ਮਤਲਬ ਵੀ ਜੇ ਕਈ ਕਈ ਵਾਰ ਤੁਹਾਨੂੰ ਮਾਰਕੀਟ 'ਚੋਂ ਮਿਲਦੇ ਆ ਤੇ ਤੁਸੀਂ ਲੈ ਲਿਓ ਐਮਾਜ਼ੋਨ 'ਤੇ। ਤਾਂ ਬਸ ਇਹੀ ਮੈਨੂੰ ਸਭ ਤੋਂ ਪਤਲੇ ਲੱਗੇ ਸੀਗੇ, 2 mm ਸਾਈਜ਼ ਸੀਗਾ ਇਹਨਾਂ ਦਾ।
ਸੌਫਟ ਹੈ ਜਿਹੜਾ ਪਾਸਾ ਉਹ ਤੁਸੀਂ ਉੱਪਰ ਕਰਨਾ ਗਾ, ਸੌਫਟ ਵਾਲਾ ਪਾਸਾ ਇੱਦਾਂ ਦੇਖੋ। ਫਿਰ ਇਸ ਤੋਂ ਬਾਅਦ ਆਪਾਂ ਨੀਚੇ ਇੱਦਾਂ ਥੋੜ੍ਹਾ ਜਿਹਾ ਥਰੈਡ ਘੱਟ ਰਹਿ ਗਿਆ ਆਪਣਾ। ਇਹ ਥਰੈਡ ਥੋੜ੍ਹਾ ਰਹਿ ਗਿਆ, ਇਸ ਨੂੰ ਛੱਡ ਦਿੰਦੇ ਹਾਂ ਆਪਾਂ ਇਹਨੂੰ। ਇੱਦਾਂ ਹੀ ਬਸ ਇਹ ਵਾਲੀ ਪੈਟਸ ਬਣ ਜੂਗੀ। ਤੁਸੀਂ ਜਿਵੇਂ ਮਰਜ਼ੀ ਹੈ ਨਾ ਤਰੀਕਾ ਕੋਈ ਵੀ ਮਤਲਬ ਯੂਜ਼ ਕਰ ਸਕਦੇ ਹੋਗੇ, ਇਹ ਵਾਲੀ ਚੀਜ਼ ਬਣਾ ਲਿਓ। ਮੈਂ ਤੁਹਾਨੂੰ ਇੱਕ ਹੋਰ ਦੱਸਦੀ ਹਾਂ ਫਲਾਰੇ ਦਾ। ਆਹੀ ਵਾਲਾ ਜਿਹੜਾ ਰਾਊਂਡ ਆਪਾਂ ਉਹਦੇ ਨਾਲ ਬਣਾਉਣੇ ਆਗੇ, ਮਤਲਬ ਕੀ ਕਹਿੰਦੇ ਉਹਨੂੰ, ਕਾਟਨ ਥ੍ਰੈਡ ਨਾਲ, ਠੀਕ ਹੈ, 5 ਧਾਗੇ ਵਾਲਾ। ਤਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ, ਮਤਲਬ ਇਹਦੀ ਜਗ੍ਹਾ 'ਤੇ ਤੁਸੀਂ ਧਾਗੇ ਵੀ ਯੂਜ਼ ਕਰ ਸਕਦੇ ਹੋ, ਇੱਥੋਂ ਲੈ ਕੇ ਇੱਥੋਂ ਤੱਕ। ਇਹਦੇ ਲਈ ਜਿਹੜਾ ਫਲਾਵਰ ਬਣਾਇਆ ਆਪਾਂ, ਇਹਦੇ ਲਈ ਆਪਾਂ ਧਾਗੇ ਵੀ ਪਹਿਲਾਂ ਯੂਜ਼ ਕਰ ਸਕਦੇ ਹਾਂ। ਜਿਹੜੀ ਆਹ ਚੀਜ਼ ਇੱਥੋਂ ਇੱਧਰ ਉੱਧਰ ਨੂੰ ਕੱਢਣ ਲਈ ਤੁਸੀਂ ਨਾਲ ਦੇ ਕਲਰ ਦੇ। ਆਹ ਦੇਖੋ, ਮੈਂ ਤੁਹਾਨੂੰ ਪਹਿਲਾਂ ਧਾਗਾ ਲਗਾ ਕੇ ਦਿਖਾਉਣੀ ਆ। ਐਵੇਂ ਨਹੀਂ ਹੈਗਾ ਵੀ ਤੁਸੀਂ ਰੀਬਨ ਨਾਲ ਨਹੀਂ ਕਰ ਸਕਦੇ, ਇਹ ਚੀਜ਼ ਕਰ ਸਕਦੇ ਹੋ, ਬਟ ਆਪਾਂ ਨਾ ਜਦੋਂ ਇੱਕੋ ਹੀ ਥਾਂ ਤੋਂ ਨਾ ਵੀ ਉਹ ਧਾਗਾ ਥੋੜ੍ਹਾ ਜਿਹਾ ਉਹ ਆ ਥਿੱਕ ਆ, ਵੀ ਇੱਕ ਜਗ੍ਹਾ ਤੋਂ ਆਪਾਂ ਵਾਰੀ ਵਾਰੀ ਲੰਘਾਵਾਂਗੇ ਤਾਂ ਹੋ ਸਕਦਾ ਆਪਣਾ ਕੱਪੜਾ ਫਟ ਸਕਦਾ ਹੈਗਾ। ਵੈਸੇ ਇੱਥੇ ਆਪਾਂ ਧਾਗਾ ਵੀ ਯੂਜ਼, ਰੀਬਨ ਵੀ ਯੂਜ਼ ਕਰ ਸਕਦੇ ਸੀ ਜਿੱਥੇ ਧਾਗਾ ਯੂਜ਼ ਕਰ ਰਹੇ ਹਾਂ ਹੁਣ, ਐਡੀ ਕੋਈ ਗੱਲ ਨਹੀਂ ਹੈਗੀ, ਮਤਲਬ ਉਹ ਵੀ ਹੋ ਜੂਗਾ ਯੂਜ਼। ਬਸ ਮੈਂ ਇਸ ਲਈ ਨਹੀਂ ਕਰ ਰਹੀ ਕਿਉਂਕਿ ਆਪਣਾ ਕੱਪੜਾ ਨਾ ਫਟ ਜੇ, ਠੀਕ ਆ। ਮੈਂ ਪੂਰਾ ਕੰਪਲੀਟ ਸੂਟ ਕਰੂੰਗੀ ਇੱਕ ਰੀਬਨਸ ਦਾ, ਮੈਂ ਤੁਹਾਨੂੰ ਉਦੋਂ ਦਿਖਾਉਂਗੀ ਸਾਰਾ ਕੁਛ, ਮਤਲਬ ਪੈਟਲਸ ਵਗੈਰਾ ਟੋਟਲੀ, ਅਤੇ ਆਪਾਂ ਇੱਕ ਸੂਟ ਰੈਡੀ ਜ਼ਰੂਰ ਕਰਾਂਗੇ ਤੁਹਾਡੇ ਨਾਲ, ਠੀਕ ਹੈ ਜੀ। ਇੱਦਾਂ ਆਪਾਂ 5 ਬਣਾ ਲਏ ਤਾਂ ਉਸ ਤੋਂ ਬਾਅਦ ਆਪਾਂ ਨੀਚੇ ਗੰਢ ਲਗਾ ਦਾਂਗੇ, ਥ੍ਰੈਡ ਨੂੰ ਕੱਟ ਦਿਆਂਗੇ, ਨੀਡਲ ਦੇ ਵਿੱਚ ਆਪਾਂ ਰੀਬਨ ਪਾ ਲਾਂਗੇ, ਹੋਰ ਕਲਰ ਦਾ ਪਾ ਲੈਂਦੇ ਹਾਂ। ਚਲੋ ਉਹ ਆਪਾਂ ਰੈੱਡ ਬਣਾਇਆ ਤਾਂ ਰੈੱਡ ਹੀ ਪਾਵਾਂਗੇ। ਪੂਰਾ ਰੀਬਨ ਦਿੜ ਚੁੱਕਿਆ ਗਾ ਆਪਣਾ ਰੋਲ ਦੇ ਉੱਪਰੋਂ, ਕਿਉਂਕਿ ਇਹ ਸੋਫਟ ਜ਼ਿਆਦਾ ਹੁੰਦੀ ਆ ਤਾਂ ਇਹ ਦਿੜ ਜਾਂਦੇ ਬਸ।
ਕਟਿੰਗ ਕਰ ਲਈ ਆਪਾਂ। ਗੰਢ ਤੁਸੀਂ ਇੱਦਾਂ ਲਗਾਉਣੀ ਹੈ ਵੀ ਖੁੱਲ੍ਹੇ ਨਾ। ਜਿਹੜੀ ਨੀਚੇ ਵਾਲੀ ਤੁਸੀਂ ਗੰਢ ਲਗਾਉਣੀ ਆ, ਇਹ ਥੋੜ੍ਹੀ ਸੇਫਟੀ ਨਾਲ ਇੱਥੋਂ ਆਪਾਂ ਕੱਢ ਲਾਂਗੇ। ਫਿਰ ਇੱਕ ਵਾਰੀ ਆਪਾਂ ਧਾਗੇ ਨੂੰ ਚੱਕਣਾ ਗਾ, ਇੱਕ ਵਾਰੀ ਆਪਾਂ ਨੀਚੇ ਰੱਖਣਾ, ਇਹਨੂੰ ਚੱਕਣਾ, ਇਹਨੂੰ ਨੀਚੇ ਰੱਖਣਾ, ਮਤਲਬ ਇਹ ਮੁੜੀ ਜਾਊਗਾ ਆਪਣੇ ਆਪ। ਇਹਨੂੰ ਕੁਛ ਵੀ ਕਰਨ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ, ਆਪਣੇ ਆਪ ਇਹ ਮੁੜ ਜੂਗਾ। ਰੀਬਨ ਇਹ ਰੋਜ਼ ਫਲਾਵਰ ਦੀ ਸ਼ੇਪ ਲੈ ਲੂਗਾ ਆਪਣੇ ਆਪ। ਮਤਲਬ ਉਸ ਤੋਂ ਵੀ ਜ਼ਿਆਦਾ ਸੋਹਣਾ ਲੱਗਦਾ ਜਿਹੜਾ ਆਪਾਂ ਰੋਜ਼ ਫਲਾਵਰ ਧਾਗੇ ਨਾਲ ਬਣਾਉਣੇ ਆਂਗੇ। ਜੇ ਉਹ ਤੁਹਾਨੂੰ ਚੀਜ਼ ਵਧੀਆ ਲੱਗੀ, ਤੁਸੀਂ ਉਵੇਂ ਬਣਾ ਲਓ। ਧਾਗੇ ਵਾਲੀ ਵੀ ਸਹੀ ਆ ਵੈਸੇ, ਅਤੇ ਇਹ ਵੀ ਬਹੁਤ ਸੋਹਣੀ ਚੀਜ਼ ਆ, ਤੁਸੀਂ ਇੱਦਾਂ ਵੀ ਬਣਾ ਸਕਦੇ ਹੋ। ਇੱਕ ਆਪਾਂ ਚੱਕਣਾ ਹੁੰਦਾ ਇਹਦੇ ਵਿੱਚ, ਇੱਕ ਨੀਚੇ ਛੱਡਣਾ ਹੁੰਦਾ। ਇੱਦਾਂ ਇਹ ਵਾਲਾ ਆਪਣਾ ਫਲਾਵਰ ਕੰਪਲੀਟ ਹੋ ਜਾਏਗਾ, ਠੀਕ ਹੈ। ਜਦੋਂ ਇਹ ਕੰਪਲੀਟ ਹੋ ਗਿਆ, ਥਰੈਡ ਨੂੰ ਆਪਾਂ ਨੀਚੇ ਨੀਚੇ ਕੱਢ ਦਿਆਂਗੇ।
ਇੱਥੋਂ ਨੀਚੇ ਕੱਢ ਦਿਆਂਗੇ, ਠੀਕ ਆ। ਇਸ ਤਰ੍ਹਾਂ ਤੁਸੀਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਬਣਾ ਸਕਦੇ ਹੋਗੇ। ਜਿਵੇਂ ਕੋਈ ਆਪਾਂ ਲੰਬੀ ਪੈਟਲਸ ਬਣਾਉਣੀ ਆ ਤਾਂ ਇਹਦੇ ਨਾਲ ਤੁਸੀਂ ਲੰਬੀ ਪੈਟਲ ਵੀ ਬਣਾ ਸਕਦੇ ਹੋ। ਇਹਦੇ ਵਿੱਚ ਕੋਈ ਚੱਕਰ ਨਹੀਂ ਹੁੰਦਾ ਵੀ ਇਹ ਧਿੜ ਜੂਗਾ ਜਾਂ ਫਿਰ ਇਹ ਇੱਦਾਂ ਕੁਛ ਨਹੀਂ ਹੈਗਾ। ਬਸ ਤੁਸੀਂ ਗੰਢ ਦਾ ਧਿਆਨ ਰੱਖਣਾ ਗਾ ਨਾ ਇਹਦਾ। ਜਿਵੇਂ ਅੱਜ ਕੱਲ੍ਹ ਮਤਲਬ ਹੁਡਨ ਵਗੈਰਾ 'ਤੇ ਹੈ ਨਾ ਡਿਜ਼ਾਈਨਸ, ਉਹ ਤੁਸੀਂ ਬਣਾ ਸਕਦੇ ਹੋ, ਇਹਦੇ ਨਾਲ ਬਹੁਤ ਵਧੀਆ ਲੱਗਦੇ ਨੇ ਉਹ, ਆਪਣਾ ਨਾਮ ਵਗੈਰਾ ਡਾਲ ਕੇ, ਠੀਕ ਹੈ। ਅਤੇ ਇਸ ਜਗ੍ਹਾ 'ਤੇ ਤੁਸੀਂ ਮੋਤੀ ਵਗੈਰਾ ਲਗਾ ਸਕਦੇ ਹੋ, ਕੁਛ ਵੀ ਹੈ ਨਾ ਇੱਦਾਂ ਇਹਦੇ ਵਿੱਚ ਤੁਸੀਂ ਮੋਤੀ ਵਗੈਰਾ ਭਰ ਸਕਦੇ ਹੋ, ਜੋ ਤੁਹਾਡੀ ਇੱਛਾ ਹੈਗੀ ਉਵੇਂ ਕਰ ਸਕਦੇ ਹੋ ਤੁਸੀਂ। ਵੈਸੇ ਆਹ ਪੈਟਲਸ ਬਹੁਤ ਸੋਹਣੀਆਂ ਲੱਗਦੀਆਂ ਨੇ, ਬਹੁਤ ਸੋਹਣੀਆਂ ਬਣੀਆਂ ਨੇ। ਅਤੇ ਜਦੋਂ ਵੀ ਆਪਾਂ ਸੂਟ ਡਿਜ਼ਾਇਨ ਕਰਾਂਗੇ ਉਦੋਂ ਇਹਦਾ ਮਤਲਬ ਹੈ ਨਾ ਲੁੱਕ ਇਹਦੀ ਚੇਂਜ ਹੋ ਜਾਊਗੀ, ਬਹੁਤ ਸੋਹਣਾ ਲੱਗੂਗਾ। ਮਤਲਬ ਜਿਵੇਂ ਇੱਥੇ ਆਪਾਂ ਮੋਤੀ ਵਗੈਰਾ ਭਰਤੇ, ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਇੱਕ ਸੂਟ ਬਣਾ ਕੇ, ਕੋਸ਼ਿਸ਼ ਕਰੂੰਗੀ ਕਿ ਮੈਂ ਪੂਰੀ ਵੀਡੀਓ ਪਾਵਾਂ। ਠੀਕ ਹੈ ਜੀ, ਓਕੇ ਬਾਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਵਾਚ ਕਰਨ ਲਈ।